ਹਾਂਜੀ ਕੀ ਨਾਮ ਹੈ ਜੀ ਤੇ ਕਿਹੜਾ ਹੈ ਮੇਰਾ ਨਾਮ ਅਜੀਤ ਕੁਮਾਰ ਹੈ ਜੀ ਆਵਾਸਬਸਤੀ ਕਲੀਨਮਰ 6 ਦੇ ਸਾਹਮਣੇ ਖੜਾ ਮੈਂ ਹਾਂ ਤੇ ਜੀ ਕੀ ਕੀ ਸਮੱਸਿਆ ਹੈ ਜੀ ਸਮੱਸਿਆ ਸੀਵਰ ਦੀ ਸਮੱਸਿਆ ਹੈ ਜੀ 2 ਮਹੀਨੇ ਤੋਂ ਇਹ ਕੋਈ ਸੁਣਵਾਈ ਨਹੀਂ ਹੋ ਰਹਾ ਜਿਹੜਾ ਤਰਮੇਨੀ ਦਾ ਮੈਨੇਜਰ ਹੈ ਉਹਨੂੰ ਕਿਹਾ ਜਾਵੇ ਤੂੰ ਫੋਨ ਕਿਉਂ ਨਹੀਂ ਚੱਕਦਾ ਸਾਡੇ ਫੋਨ 'ਚ ਕੀ ਦੱਸ ਕੇ ਤੇ ਉਹ ਪਏ ਤੂੰ ਫੋਨ ਕਿਉਂ ਨਹੀਂ ਚੱਕਦਾ ਕੀ ਫੋਨ ਮਾਰੀਏ 10 ਫੋਨ ਮਾਰੀਏ ਫੋਨ ਦਾ ਚੱਕ ਜਦੋਂ ਤੁਹਾਡਾ ਡਿਪਾਰਟਮੈਂਟ ਕਹਿੰਦਾ ਸਭ ਨਾਲ ਗੱਲ ਕਰੋ ਸਭ ਫੋਨ ਕਿਉਂ ਨਹੀਂ ਚੱਕਦੇ ਤਰਮੇਨੀ ਦਾ ਜਿਹੜਾ ਮੈਨੇਜਰ ਉਹ ਪੁੱਛਿਆ ਜਾਵੇ ਤੂੰ ਫੋਨ ਕਿਉਂ ਨਹੀਂ ਚੱਕਦਾ ਜਿੰਨੀ ਕ ਨਾ ਕਰਨੇ ਗੰਭਲੋ ਵੀ ਕੋਈ ਨਾ ਕਰਨ ਅਸੀਂ ਤਾਂ ਡਿਪਾਰਟਮੈਂਟ ਨੂੰ ਸਿਵਲਸ ਡਿਪਾਰਟਮੈਂਟ ਨੂੰ ਕੰਪਲੀਟ ਕਰਦੇ ਸਾਡੇ ਆ ਕੰਪਲੀਟ ਹੈ ਸਾਨੂੰ ਕੀ ਪਤਾ ਹੁਣ ਕਿਹੜਾ ਡਿਪਾਰਟਮੈਂਟ ਇਹਨੂੰ ਕਰੂਗਾ ਕਿਹੜਾ ਨਹੀਂ ਕਰੂਗਾ ਅਜਾ ਟੋਲ ਫ੍ਰੀ ਨੰਬਰ ਤੇ ਕੰਪਲੀਟ ਪਾ ਦਿੰਨੇ ਆ ਐਮਸੀ ਸਾਹਿਬ ਨੂੰ ਕਹਿੰਦੇ ਐਮਸੀ ਸਾਹਿਬ ਬੜਾ ਜਿਹੜਾ ਮੋਹ ਜੋਰ ਲਾ ਰਹੇ ਆ ਪਰ ਜੇ ਡਿਪਾਰਟਮੈਂਟ ਕਰੂਤਾ ਹੀ ਹੈ ਨਾ ਐਮਸੀ ਕੱਲਾ ਵਿਚਾਰਾ ਕੀ ਕਰੇ ਸ਼ਹਿਰ ਚ ਐਮਐਲਏ ਵੀ ਹੁੰਦੇ ਨੇ ਹੋਰ ਵੀ ਬਹੁਤ ਸਰ ਐਮਐਲਏ ਜੇ ਆਊਗਾ ਸ਼ਹਿਰ ਚ ਕਿਹੜਾ ਮਾਰੂਗਾ ਫੇਰੀ ਪਤਾ ਲੱਗੂ ਕਿ ਸਾਡਾ ਐਮਐਲਏ ਇਹ ਹੈ ਜਿੱਤ ਕੇ ਅੱਲਾ ਕਬਰੇ ਚ ਬੈਠਾ ਲੱਗਦਾ ਵੀ ਸਰਕਾਰ ਬਣਾਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਬਹੁਤ ਉਮੀਦਾਂ ਸੀ ਕਿ ਸੁਧਾਰ ਹੋਵੇਗਾ ਨਹੀਂ ਨਹੀਂ ਜਿੰਨਾ ਵੀ ਤਾਂ ਸੀ ਉਹਨੇ ਸਭ ਤੇ ਪਾਣੀ ਫਿਰ ਗਿਆ ਜਿੰਨਾ ਲੋਕਾਂ ਨੇ ਵਿਸ਼ਵਾਸ ਕੀਤਾ ਸੀ ਵੀ ਸਰਕਾਰ ਸਾਡੇ ਘਰੇ ਆਉਗੀ ਸਾਨੂੰ ਸਰਕਾਰ ਕੋਲ ਜਾਣਾ ਪੈਂਦਾ ਅਫਸਰ ਸੀਟ ਤੇ ਨਹੀਂ ਮਿਲਦਾ ਇੱਕ ਸਿਹਤ ਵਿਭਾਗ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਜਦੋਂ ਘਰਾਂ 'ਚ ਹੁੰਦੇ ਆ ਸੜਕਾਂ ਤੇ ਖੜਾ ਉਹ ਕਾਰਵਾਈ ਕਿਹਣਾ ਉਹਦੋਂ ਤੋਂ ਦੇਖਦੇ ਨਹੀਂ ਉਹਦੋਂ ਜਦੋਂ ਆਂਦੇ ਹੀ ਜੇ ਕਿਸੇ ਘਰੇ 'ਚ ਪਾਣੀ ਮਿਲ ਗਿਆ ਕੁਲਰ ਜਿੱਕੇ ਦੇ ਫ੍ਰਿਜ ਪਾਣੀ ਮਿਲ ਗਿਆ ਉਹਨੂੰ ਜੁਰਮਾਨਾ ਕਰ ਦਿੰਦੇ ਆ ਜਿਹੜਾ ਸੜਕ ਤੇ ਪਾਣੀ ਖੜਾ ਉਹ ਜੁਰਮਾਨਾ ਸਿ ਕਮੇਟੀ ਨੂੰ ਪਾਈਏ ਉਹ ਵੀ ਆਪਦੇ ਮਨਮਨਣ ਸਾਡੀ ਗਲਤੀ ਹੈ ਹੁਣ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਹਾਂ ਚੱਲ ਤੇ ਸਾਡਾ ਸੁਧਾਰ ਕੀਤਾ ਜਾਵੇ ਹਾਂਜੀ ਕਰ ਮੈਂ ਡਾਕਟਰ ਵਿਜੇ ਨਾਗਪਾਲ ਪਟਿਆਲਾ ਫਟਕ ਆਵਾ ਵਸਤੀ ਇਹ ਜਿਹੜੀ ਸੀਵਰੇਜ ਦੀ ਸਮੱਸਿਆ ਹੈਗੀ ਹੈ 2 ਮਹੀਨੇ ਤੋਂ ਸੀਵਰੇਜ ਦੀ ਸਮੱਸਿਆ ਹੈਗੀ ਹੈ ਜੀ ਕੋਈ ਸੁਣਵਾਈ ਨਹੀਂ ਹੈਗੀ ਨਾ ਨਗਰ ਨਿਗਮ ਦੇ ਵਿੱਚ ਸੁਣਵਾਈ ਹੈਗੀ ਆ ਐਮਸੀ ਸਾਹਿਬ ਜੋ சுரேਜ ਚਵਾਨ ਜੀ ਹੈ ਬਥੇਰਾ ਜੋਰ ਲਾਂਦੇ ਹੈਗੇ ਆ ਪਰ ਉਹਨਾਂ ਦੇ ਉੱਪਰ ਚਲਦੀ ਨਹੀਂ ਹੈ ਸਿੱਧੀ ਗੱਲ ਹੈਗੀ ਜੀ ਜੇ ਇਹਨਾਂ ਨੇ ਆਪਣਾ ਰਵਈਆ ਅੱਜ ਤੁਸੀਂ ਦੇਖ ਸਕਦੇ ਹੋ ਤੁਸੀਂ ਵੀ ਕਾਰਵਾਈ ਕਰਦੇ ਹੋ ਪੱਤਰਕਾਰ ਭਾਈ ਤੁਸੀਂ ਵੀ ਕਾਰਵਾਈ ਕਰਦੇ ਹੋ ਜਗਾ ਜਗਾ ਸਿਵਰੇ ਬੰਦ ਪਿਆ ਹੈਗਾ ਬਹੁਤ ਵੱਡੀ ਸਮੱਸਿਆ ਹੈ ਲੋਕਾਂ ਨੂੰ ਅਗਰ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕੁਝ ਸਾਲ ਹੀ ਕੀ ਰਹਿ ਗਿਆ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਲੋਕ ਸਬਕ ਸਿਖਾ ਦੇਣਗੇ ਅਗਰ ਇਹਨਾਂ ਨੇ ਆਪਣਾ ਰਵਈਆ ਨਾ ਸੁਧਾਰਿਆ ਤਾਂ ਲੱਗਦਾ ਬੜੀਆਂ ਉਮੀਦਾਂ ਸੀ ਸਰਕਾਰ ਤੋਂ ਬੜੀ ਜੋਸ਼ ਨਾਲ ਲੋਕਾਂ ਨੇ ਬਣਾਈ ਸੀ ਸਰਕਾਰ ਤੇ ਹੁਣ ਜਿਹੜਾ ਹਾਲ ਕਮਕਾ ਉਹ ਤਾਂ ਹੈਗਾ ਹੀ ਹੈ ਜੀ ਜਿਸ ਲੋਕਾਂ ਨੇ ਉਮੀਦ ਨਾਲ ਸਰਕਾਰ ਬਣਾਈ ਸੀ ਤੇ ਆਹ ਦੇਖ ਲਓ ਤੁਸੀਂ ਬੁਰਾ ਕੋਈ ਸੁਣਵਾਈ ਨਹੀਂ ਇਹਨਾਂ ਨਗਰ ਨਿਕੰਦੇ ਵਿੱਚ ਸੁਣਵਾਈ ਹੈ ਗਿੱਲ ਸਾਹਿਬ ਦਾ ਇਹ ਹੈ ਵੀ ਐਮਐਲਏ ਇੱਧਰ ਕਦੇ ਉਹਨਾਂ ਨੇ ਗੇੜਾ ਹੀ ਨਹੀਂ ਮਾਰਿਆ ਸਰ ਜੀ ਸਿਹਤ ਵਿਭਾਗ ਦੀ ਕਾਰਵਾਈ ਨਹੀਂ ਕਰਿਆ ਸਿਹਤ ਵਿਭਾਗ ਦੀ ਕਾਰਵਾਈ ਬਿਲਕੁਲ ਹੀ ਜ਼ੀਰੋ ਹੈ ਜੀ ਅਗਰ ਗਮਲਿਆਂ ਦੇ ਵਿੱਚ ਪਾਣੀ ਖੜਾ ਹੋਵੇ ਕੂਲਰਾਂ ਦੇ ਵਿੱਚ ਪਾਣੀ ਖੜਾ ਹੋਵੇ ਜਾਂ ਅਦਰ ਕੋਈ ਬੱਠਲ ਬਾਲਟੀ ਦੇ ਵਿੱਚ ਪਾਣੀ ਖੜਾ ਹੋਵੇ ਘਰਾਂ ਦੇ ਵਿੱਚ ਲੋਕ ਨਗਰ ਨਿਗਮ ਦੀ ਜਿਹੜੀ ਟੀਮ ਹੈ ਵੱਡ ਜਾਂਦੀ ਹੈਗੀ ਹੈ ਉਹ ਉਸ ਤੋਂ ਬਾਅਦ ਫਰਲਾ ਕੱਟ ਕੇ ਹਾਤੇ ਫੜਾ ਦਿੰਦੀ ਹੈ ਇੱਥੇ ਕੌਣ ਹੈ ਇੱਥੇ ਕੌਣ ਹੈ ਇੱਥੇ 2 ਮਹੀਨਿਆਂ ਤੋਂ ਅਸੀਂ ਤੰਗ ਹੋ ਰਹੇ ਹਾਂਗੇ ਕੌਂਸਲਰ ਨੂੰ ਕਿਹਾ ਉਹ ਘਟਸਾ ਪਰ ਉਹ ਸੀਐਮਪੀ ਜਿਹੜੀ ਪਾਵਰ ਇਸ ਟਾਈਮ ਤੇ ਲੱਗਦਾ ਖਤਮ ਹੋ ਚੁੱਕੀ ਕੀ ਕਾਰਨ ਮੰਨ ਕਾਉਂਸਲਰ ਦੇ ਵਿਚਾਰੇ ਬਹੁਤ ਜੋਰ ਲਾਂਦੇ ਆ ਦੇਖੋ ਸੁਰੇਸ਼ ਚਵਾਨ ਜੀ ਆ ਫੋਨ ਕਰੋ ਉਦੋਂ ਨਾਲ ਦੀ ਇੱਥੇ ਹਾਜ਼ਰ ਹੋ ਜਾਂਦੇ ਹੈਗੇ ਪਰੰਤੂ ਅੱਗੇ ਸੁਣਵਾਈ ਨਹੀਂ ਆ ਉਹਨਾਂ ਦੀ ਕੀ ਕਾਰਨ ਮੰਨਦੇ ਹੋ ਕੀ ਸਪੀਡ ਕਾਂਗਰਸ ਦੇ ਐਮਸੀ ਜ਼ਿਆਦਾ ਨੇ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਸ ਲੱਗਦਾ ਗੈਪ ਨੂੰ ਲੈ ਕੇ ਕੰਮ ਰੁਕੇ ਹੋਏ ਗੈਪ ਨੂੰ ਹੀ ਲੈ ਕੇ ਕੰਮ ਰੁਕੇ ਹੋਏ ਹੋਏਗਾ ਇਹ ਸਿਆਸਤ ਸਾਰੀ ਕੀ ਕੀ ਮੰਗ ਕਰਦੇ ਹੋ ਇਹ ਰਾਜਨੀਤੀ ਹੈ ਸਾਰੀ ਕੀ ਇਹਦੇ ਰਾਜਨੀਤੀ ਖੇਡੀ ਜਾ ਰਹੀ ਹੈ ਕੀ ਇਹ ਕੀ ਇਹਦੇ ਲੋਕਾਂ ਨੂੰ ਪਿੱਛੇ ਆ ਜਾ ਰਿਹਾ ਹੈਗਾ